ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਆ, ਇਹ ਤੁਹਾਨੂੰ ਸਿਰਫ ਇੰਨਾ ਹੀ ਦੱਸਣਾ ਕਿ ਆਪਣੇ ਗੁਰੂਆਂ ਦੇ ਉੱਤੇ ਤੁਹਾਡਾ ਭਰੋਸਾ, ਤੁਹਾਡਾ ਯਕੀਨ ਆ ਜਿਹੜਾ ਹੋਰ ਪੱਕਾ ਹੋ ਜਾਵੇ। ਸਾਡੇ ਗੁਰੂ ਕਿੰਨੀ ਦੂਰ ਦੀ ਸੋਚਦੇ ਸੀ ਜਾਂ ਉਹ ਅੱਜ ਦੇ ਮਾਡਰਨ ਦੇ ਜ਼ਮਾਨੇ ਦੇ ਹਿਸਾਬ ਨਾਲ ਕਿੰਨੀ ਅੱਗੇ ਦੀ ਸੋਚਦੇ ਸੀਗੇ, ਉਹ ਤੁਹਾਨੂੰ ਆ ਛੋਟੀ ਜਿਹੀ ਵੀਡੀਓ ਤੋਂ ਇੱਕ ਛੋਟਾ ਜਿਹਾ ਐਗਜ਼ਾਮਪਲ ਦੇ ਕੇ ਤੁਹਾਨੂੰ ਆਪਾਂ ਸਮਝਾ ਦੇਣਾ। ਇਹ ਜਿਹੜੀਆਂ ਹੁਣ ਤੁਸੀਂ ਮੂਹਰੇ ਫੋਟੋਆਂ ਦੇਖਦੇ ਹੋ, ਇਹ ਐਡਵਰਟਾਈਜ਼ਮੈਂਟ ਆਪਾਂ ਦੇਖੀ ਆ, ਲੋਕ ਉੱਚੀਆਂ ਉੱਚੀਆਂ ਬਿਲਡਿੰਗਾਂ ਦੇ ਉੱਤੇ ਲਾਉਂਦੇ ਨੇ, ਪਲੇਨ ਜਹਾਜ਼ ਦੇ ਮਗਰ ਵੀ ਪਾ ਦਿੰਦੇ ਨੇ ਆਪਣੀ ਐਡ। ਪਰ ਸਾਡੇ ਗੁਰੂਆਂ ਨੇ ਉਹਨਾਂ ਸਮਿਆਂ ਦੇ ਵਿੱਚ ਸਾਨੂੰ ਨਿਸ਼ਾਨ ਸਾਹਿਬ ਦੀ ਬਖਸ਼ਿਸ਼ ਕੀਤੀ ਖਾਲਸੇ ਨੂੰ, ਤਾਂ ਕਿ ਸਾਨੂੰ ਕਿਸੇ ਉੱਚੀ ਜਗ੍ਹਾ ਦੀ ਭਾਲ ਨਾ ਕਰਨੀ ਪਵੇ ਵੀ ਕਿਤੇ ਉੱਚੀ ਜਗ੍ਹਾ ਤੇ ਚੜ੍ਹ ਕੇ ਅਸੀਂ ਸਾਡਾ ਧਾਰਮਿਕ ਸਥਾਨ ਲੱਭੀਏ, ਅਸੀਂ ਲੱਭੀਏ ਵੀ ਸਾਡਾ ਗੁਰਦੁਆਰਾ ਕਿੱਥੇ ਆ, ਗੁਰੂ ਗ੍ਰੰਥ ਸਾਹਿਬ ਜੀ ਕਿੱਥੇ ਬਿਰਾਜਮਾਨ ਨੇ, ਕਿੱਥੇ ਮੈਨੂੰ ਸਹਾਇਤਾ ਮਿਲ ਸਕਦੀ ਹੈ, ਕਿੱਥੇ ਮੈਨੂੰ ਲੰਗਰ ਛਕਣ ਨੂੰ ਮਿਲ ਸਕਦਾ, ਕਿੱਥੇ ਬੈਠ ਕੇ ਮੈਂ ਗੁਰੂ ਦਾ ਨਾਮ ਜਪ ਸਕਦਾ। ਸਾਨੂੰ ਕਿਤੇ ਉੱਚੀ ਜਗ੍ਹਾ ਲੱਭਣ ਦੀ ਲੋੜ ਨਾ ਪਵੇ, ਥੱਲੇ ਖੜ੍ਹਿਆਂ ਨੂੰ ਵੀ ਸਾਨੂੰ ਦੂਰੋਂ ਨਿਸ਼ਾਨ ਸਾਹਿਬ ਸਾਡੀ ਨਿਗਾਹ ਦੇ ਵਿੱਚ ਆ ਜਾਵੇ ਤੇ ਸਾਨੂੰ ਦੂਰੋਂ ਪਤਾ ਲੱਗ ਜਾਵੇ ਵੀ ਉਹ ਦਰ ਆ ਮੇਰੇ ਗੁਰੂ ਦਾ, ਮੈਂ ਉੱਥੇ ਪਹੁੰਚਣਾ। ਇਹ ਉਸ ਸਮੇਂ ਦੀ ਸੋਚ ਸੀ ਆਪਣੇ ਗੁਰੂਆਂ ਦੀ। ਗੁਰੂ ਸਾਹਿਬ ਨੇ ਨੀਲਾ ਬਾਣਾ ਖਾਲਸੇ ਨੂੰ ਦਿੱਤਾ ਤੇ ਨੀਲੇ ਬਾਣੇ ਦੀ ਮੈਂ ਮਸਕੀਨ ਜੀ ਦੀ ਕਥਾ ਸੁਣਦਾ ਸੀਗਾ ਕਿ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਤਾਂ ਆਪਣੇ ਅੰਦਰ ਅਲੱਗ-ਅਲੱਗ ਰੰਗ ਦੀਆਂ ਧਾਰੀਆਂ ਬਣਦੀਆਂ ਨੇ, ਉਹਨਾਂ ਦਾ ਜਿਵੇਂ ਅਲੱਗ-ਅਲੱਗ ਮਤਲਬ ਆ, ਉਹ ਆਪਾਂ ਕਿਤੇ ਫਿਰ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ, ਉਹਦੇ ਵਿੱਚ ਗੱਲ ਕਰਾਂਗੇ ਉਹਦੇ ਬਾਰੇ। ਪਰ ਜਿਹੜਾ ਨੀਲਾ ਰੰਗ ਆ, ਇਹ ਬਾਣੇ ਦਾ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ। ਇਹਦੀ ਇੱਕ ਅੱਜ ਦੇ ਹਿਸਾਬ ਦੇ ਨਾਲ, ਸਾਇੰਸ ਦੇ ਹਿਸਾਬ ਦੇ ਨਾਲ ਤੁਹਾਨੂੰ ਦੱਸਦਾ ਵੀ ਇਹ ਕਿੰਨਾ ਕੁ ਵਧੀਆ ਚੀਜ਼ ਸੀ ਤੇ ਗੁਰੂ ਸਾਹਿਬ ਨੇ ਕਿੰਨੀ ਅੱਗੇ ਦੀ ਸੋਚੀ। ਆਹ ਦੇਖੋ ਤੁਸੀਂ, ਸਾਰੇ ਕੱਪੜੇ ਲੇਜ਼ਰ ਦੇ ਨਾਲ ਜਲ ਗਏ, ਪਰ ਨੀਲੇ ਰੰਗ ਦੇ ਉੱਤੇ ਕੋਈ ਲੇਜ਼ਰ ਦਾ ਅਸਰ ਨਹੀਂ ਹੋ ਰਿਹਾ। ਮਤਲਬ ਕਿ ਕੱਲ੍ਹ ਨੂੰ ਜਿਹੜੀ ਆਪਾਂ ਗੱਲ ਕਰਦੇ ਆ ਨਾ ਵੀ ਜਿਹੜੀਆਂ ਸੂਰਜ ਦੀਆਂ ਰੋਸ਼ਨੀਆਂ ਦੇ ਨਾਲ ਅਟੈਕ ਕਰਨਾ, ਜਾਂ ਆਪਾਂ ਉਹ ਸਨ ਗਨ ਦੀ ਇੱਕ ਆਪਾਂ ਵੀਡੀਓ ਪਾਈ ਸੀਗੀ ਵੀ ਉਹ ਜਿਹੜੀਆਂ ਚੀਜ਼ਾਂ ਦਾ ਅਟੈਕ ਆ, ਉਹਨਾਂ ਤੋਂ ਬਚਾਉਣ ਦੇ ਵਾਸਤੇ ਆ ਦੇਖੋ ਤੁਸੀਂ, ਜਿਹੜੇ ਚਾਈਨਾ ਵਾਲੇ ਨੇ, ਇਹ ਆਪਣੀਆਂ ਛੱਤਾਂ ਨੂੰ ਮੋਸਟਲੀ ਨੀਲੇ ਰੰਗ ਦਾ ਕਰ ਦਿੰਦੇ ਨੇ। ਇਹਦੇ ਪਿੱਛੇ ਦਾ ਕਾਰਨ ਪਹਿਲਾਂ ਲੋਕਾਂ ਨੂੰ ਘੱਟ ਪਤਾ ਸੀਗਾ, ਪਰ ਫਿਰ ਇੱਕ ਕਹਿ ਲਓ ਵੀ ਹਾਦਸੇ ਹੋਏ ਇੱਦਾਂ ਦੇ ਦੋ ਤਿੰਨ, ਜਿੱਥੋਂ ਸਮਝ ਲੱਗੀ ਤੇ ਉਹ ਤੋਂ ਬਾਅਦ ਫਿਰ ਇਹ ਐਕਸਪੈਰੀਮੈਂਟ ਹੋਏ, ਫਿਰ ਇਹਨਾਂ ਨੂੰ ਸਮਝ ਲੱਗ ਗਈ। ਤੇ ਹੁਣ ਇਹ ਜਿਹੜਾ ਨੀਲੇ ਰੰਗ ਕਰਨ ਦਾ ਦੌਰ ਆ, ਇਹ ਇਕੱਲਾ ਚਾਈਨਾ ਤੱਕ ਸੀਮਤ ਨਹੀਂ ਹੈਗਾ। ਇਹ ਹੁਣ ਅਮਰੀਕਾ, ਕੈਨੇਡਾ ਦੇ ਵਿੱਚ ਵੀ, ਇੰਗਲੈਂਡ ਵਗੈਰਾ ਦੇ ਵਿੱਚ ਬਹੁਤ ਉੱਚੀਆਂ ਉੱਚੀਆਂ ਵੱਡੀਆਂ ਵੱਡੀਆਂ ਜਿਹੜੀਆਂ ਬਿਲਡਿੰਗਾਂ ਨੇ ਜਾਂ ਜਿਹੜੇ ਵੱਡੀਆਂ ਫੈਕਟਰੀਆਂ ਦੇ ਮਾਲਕ ਨੇ, ਉਹ ਇਹ ਚੀਜ਼ਾਂ ਨੂੰ ਵਰਤਦੇ ਨੇ। ਆਹ ਤਾਂ ਸਾਰੀ ਚਾਈਨਾ ਦੀ ਵੀਡੀਓ ਆ, ਪਰ ਜਿਹੜੀ ਅਗਲੀ ਵੀਡੀਓ ਆ, ਆਹ ਦੇਖੋ ਤੁਸੀਂ, ਇਹ ਅਮਰੀਕਾ ਦੀ ਵੀਡੀਓ ਆ। ਬੇਸਿਕਲੀ ਜਿਵੇਂ ਮੇਰੇ ਘਰ ਦੀ ਵੀ ਛੱਤ ਆ ਆਪਣੇ ਉੱਪਰਲੇ ਘਰੋਂ, ਉਹ ਆਹ ਜਾਂ ਤਾਂ ਕਾਲੇ ਰੰਗ ਦੀ ਹੁੰਦੀ ਆ ਤੇ ਜਾਂ ਉਹ ਚੋਕਲੇਟੀ ਰੰਗ ਦੀ ਹੁੰਦੀ ਆ। ਪਰ ਹੁਣ ਦੇਖੋ ਇਹਨਾਂ ਨੇ ਆ ਉੱਤੇ ਨੀਲੇ ਰੰਗ ਦੇ ਇੱਕ ਪਰਤ ਚਾੜਤੀ ਆ, ਨੀਲਾ ਰੰਗ ਕਰਨਾ ਸ਼ੁਰੂ ਕਰਤਾ, ਕਿਉਂਕਿ ਆਹ ਅੱਗ ਲੱਗੀ ਹੋਈ ਆ ਕਿਤੇ ਤੇ ਬਾਕੀ ਸਾਰਾ ਕੁਝ ਸੜ ਗਿਆ, ਇੱਥੋਂ ਤੱਕ ਕਿ ਲੋਹਾ ਵੀ ਸੜ ਗਿਆ, ਪਰ ਨੀਲੇ ਰੰਗ ਦੇ ਜਿਹੜੇ ਟੀਨ ਸੀਗੇ ਉਹ ਬਚ ਗਏ ਤੇ ਆਹ ਨੀਲੇ ਰੰਗ ਦੀਆਂ ਜਿਹੜੀਆਂ ਛਤਰੀਆਂ ਸੀਗੀਆਂ ਇਹ ਵੀ ਬਚ ਗਈਆਂ। ਦੇਖੋ ਗੁਰੂ ਦੀ ਰਹਿਮਤ ਨੀਲੇ ਰੰਗ ਦੇ ਉੱਤੇ, ਪਤਾ ਨਹੀਂ ਬਾਬੇ ਨੇ ਕਿੱਦਾਂ ਦੀ ਬਖਸ਼ਿਸ਼ ਕੀਤੀ ਹੋਈ ਹੈ ਇਸ ਰੰਗ ਨੂੰ ਕਿ ਇਹਦੇ ਉੱਤੇ ਜਿਹੜੀ ਲੇਜ਼ਰ ਦੀ ਗਰਮੀ ਆ ਜਾਂ ਜਿਹੜੀ ਅੱਗ ਆ ਉਹ ਇਹਨੂੰ ਮਚਾਉਂਦੀ ਨਹੀਂ ਹੈਗੀ। ਕਿਉਂਕਿ ਹੋਰ ਵੀ ਬਹੁਤ ਸਾਰੀਆਂ ਵੀਡੀਓ ਆ ਦੇਖੋ ਤੁਸੀਂ, ਸਾਰਾ ਕੁਝ ਮੱਚ ਗਿਆ, ਪਰ ਇੱਥੇ ਜਿੱਥੇ ਜਿੱਥੇ ਨੀਲਾ ਰੰਗ ਤੁਹਾਨੂੰ ਦਿਸੂਗਾ ਉੱਥੇ ਉੱਥੇ ਇਕੱਲਾ ਨੀਲਾ ਰੰਗ ਬਚਿਆ ਹੋਇਆ। ਆ ਕਾਰ ਨੀਲੇ ਰੰਗ ਦੀ ਖੜੀ ਆ, ਕੱਲੀ ਉਹ ਬਚੀ ਆ, ਬਾਕੀ ਸਾਰੀਆਂ ਗੱਡੀਆਂ ਮੱਚ ਗਈਆਂ। ਇੰਨੀ ਬਖਸ਼ਿਸ਼ ਸੀਗੀ ਨੀਲੇ ਰੰਗ ਦੇ ਉੱਤੇ। ਤੇ ਆਪਾਂ ਕਹਿ ਸਕਦੇ ਹਾਂ ਸਾਡੇ ਗੁਰੂ ਸਾਹਿਬ ਅੱਜ ਦੇ ਮਾਡਰਨ ਦੇ ਜ਼ਮਾਨੇ ਦੇ ਹਿਸਾਬ ਦੇ ਨਾਲ ਵੀ ਬਹੁਤ ਦੂਰ ਦੀ ਸੋਚਦੇ ਸੀਗੇ। ਮਸਕੀਨ ਜੀ ਦੀ ਇੱਕ ਹੋਰ ਵੀਡੀਓ ਦੇਖੀ ਜਿਹਦੇ ਵਿੱਚ ਕੜੇ ਬਾਰੇ ਉਹ ਗੱਲ ਕਰਦੇ ਆ ਵੀ ਜਿਹੜਾ ਸਰਬ ਲੋਹ ਦਾ ਕੜਾ ਸਾਡੇ ਜਦੋਂ ਸਰੀਰ ਦੇ ਉੱਤੇ ਧਾਰਨ ਕੀਤਾ ਹੁੰਦਾ ਤਾਂ ਜਿਹੜੇ ਜੰਤਰ ਮੰਤਰ ਕਰਦੇ ਨੇ ਬਾਬੇ, ਜਿਹੜੇ ਕਾਲਾ ਜਾਦੂ ਵਗੈਰਾ ਕਰਦੇ ਨੇ, ਉਦੋਂ ਜਿੰਨਾ ਚਿਰ ਸਾਡੇ ਸਰੀਰ ਦੇ ਉੱਤੇ ਕੁਝ ਵੀ ਸਰਬ ਲੋਹ ਦਾ ਪਾਇਆ ਹੋਇਆ ਓਨਾ ਚਿਰ ਤੱਕ ਉਹ ਜੰਤਰ ਮੰਤਰ ਸਾਡੇ ਤੇ ਅਸਰ ਨਹੀਂ ਕਰਦੇ। ਵੈਸੇ ਵੀ ਆਪਾਂ ਅੱਗੇ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਸੀਗੇ ਵੀ ਜੇ ਤੁਹਾਡੇ ਕੋਲੇ ਕੜਾ ਵਾ ਤਾਂ ਭੂਤ ਪ੍ਰੇਤ ਤੁਹਾਨੂੰ ਚਿੰਬੜਦੇ ਨਹੀਂ, ਲੋਹੇ ਨੂੰ, ਲੋਹੇ ਤੋਂ ਡਰਦੇ ਨੇ। ਤੰਤਰ ਮੰਤਰ ਇਹਨਾਂ ਚੀਜ਼ਾਂ ਦੇ ਉੱਤੇ ਅਸਰ ਨਹੀਂ ਕਰਦੇ। ਉਹਦੇ ਤੋਂ ਆਪਾਂ ਇੱਕ ਅਲੱਗ ਵੀਡੀਓ ਪਾਵਾਂਗੇ, ਪਰ ਇੱਕ ਐਗਜ਼ਾਮਪਲ ਦਿੱਤਾ ਵੀ ਵਾਕਈ ਹੀ ਸਾਡੇ ਗੁਰੂਆਂ ਨੇ ਬਹੁਤ ਦੂਰ ਦੀ ਸੋਚ ਕੇ ਇਹ ਸਾਰਾ ਕੁਝ ਖਾਲਸੇ ਨੂੰ ਇੱਕ ਗਿਫਟ ਦਿੱਤਾ, ਆਪਣੇ ਆਪਣੇ ਬੱਚਿਆਂ ਨੂੰ ਇੱਕ ਤੋਹਫਾ ਦਿੱਤਾ ਵਾ। ਤੇ ਅਸੀਂ ਦੇਖੋ ਤੁਸੀਂ ਨਿੱਕੀਆਂ ਨਿੱਕੀਆਂ ਕਿੰਨੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਬਾਰੇ ਹਜੇ ਅਸੀਂ ਵਿਚਾਰ ਨਹੀਂ ਕਰਦੇ ਜਾਂ ਅਸੀਂ ਸੋਚਦੇ ਨਹੀਂ ਹੈਗੇ, ਪਰ ਹੈ ਬਹੁਤ ਕੁਝ ਇੱਦਾਂ ਦਾ ਜਿਹੜਾ ਖਾਲਸੇ ਨੂੰ ਗੁਰੂ ਸਾਹਿਬ ਨੇ ਜੇ ਦਿੱਤਾ ਤਾਂ ਉਹਦਾ ਕੋਈ ਮਤਲਬ ਆ। ਹੁਣ ਕਈ ਵਾਰ ਕਈ ਭਰਾ ਮੈਸੇਜ ਦੇ ਵਿੱਚ ਜਿਵੇਂ ਮੇਰੇ ਨਾਲ ਬਹਿਸ ਸ਼ੁਰੂ ਕਰ ਦਿੰਦੇ ਨੇ, ਬਾਣੀ ਦੇ ਉੱਤੇ ਬੜਾ ਕਿੰਤੂ ਪਰੰਤੂ ਕਈ ਬੰਦੇ ਕਰਦੇ ਆ। ਜਿੱਦਾਂ ਮੇਰੀ ਨੇਚਰ ਨਹੀਂ, ਮੇਰਾ ਸੁਭਾਅ ਨਹੀਂ ਹੈਗਾ ਵੀ ਮੈਂ ਕਿਸੇ ਨਾਲ ਤੂੰ ਤੂੰ ਮੈਂ ਮੈਂ ਕਰਾਂ। ਮੈਂ ਸੋਚਦਾ ਹੁੰਦਾ ਵੀ ਓਨਾ ਟਾਈਮ ਬਾਬੇ ਦਾ ਨਾਂ ਲੈ ਲਈਏ, ਕਿਉਂਕਿ ਆਪਾਂ ਕਿਸੇ ਨੂੰ ਸਮਝਾ ਨਹੀਂ ਸਕਦੇ। ਹੋ ਸਕਦਾ ਕਿਸੇ ਦਾ ਸੋਚਣ ਦਾ ਲੈਵਲ ਮੇਰੇ ਤੋਂ ਬਹੁਤ ਅੱਗੇ ਹੋਵੇ, ਮੈਨੂੰ ਉਹਦੀ ਗੱਲ ਨਹੀਂ ਸਮਝ ਆਉਣੀ। ਹੋ ਸਕਦਾ ਕਿਸੇ ਦਾ ਸੋਚਣ ਦਾ ਲੈਵਲ ਮੇਰੇ ਤੋਂ ਵੀ ਬਹੁਤ ਥੱਲੇ ਹੋਵੇ, ਤਾਂ ਉਹਨੂੰ ਮੇਰੀ ਗੱਲ ਨਹੀਂ ਸਮਝ ਆਉਣੀ। ਸੋ ਬਹਿਸ ਦਾ ਮੁੱਦਾ ਹੀ ਨਹੀਂ ਹੈਗਾ। ਮੇਰਾ ਵਿਸ਼ਵਾਸ ਆ ਕਿ ਗੁਰੂ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਆ। ਜਦੋਂ ਤੁਸੀਂ ਗੁਰੂ ਨੂੰ ਅਰਦਾਸ ਕਰਦੇ ਹੋ ਨਾ, ਤੁਹਾਨੂੰ ਸਹੀ ਗਲਤ ਦਾ ਰਾਹ ਗੁਰੂ ਆਪ ਦਿਖਾਉਂਦਾ। ਕਿਉਂਕਿ ਜਿਹਦੇ ਨਾਲ ਆਪਾਂ ਗੱਲ ਕਰਨੀ ਆ, ਹੁਣ ਮੈਂ ਆ, ਮੇਰੀ ਔਕਾਤ ਨਹੀਂ ਹੈਗੀ ਵੀ ਮੈਂ ਕਿਤੋਂ ਚਾਰ ਅੱਖਰ ਪੜ੍ਹ ਕੇ ਤੇ ਮੈਂ ਲੋਕਾਂ ਨੂੰ ਦੱਸਣੇ ਸ਼ੁਰੂ ਕਰਦਾ। ਜਿੰਨਾ ਚਿਰ ਤੱਕ ਗੁਰੂ ਦੀ ਕਿਰਪਾ ਨਹੀਂ ਹੁੰਦੀ ਤੇ ਮੈਨੂੰ ਅੰਦਰੋਂ ਆਤਮਿਕ ਕੋਈ ਗਿਆਨ ਨਹੀਂ ਹੁੰਦਾ ਕਿਸੇ ਚੀਜ਼ ਬਾਰੇ, ਓਨਾ ਚਿਰ ਤੱਕ ਮੇਰਾ ਕੋਈ ਹੱਕ ਨਹੀਂ ਬਣਦਾ ਕਿਸੇ ਵੀ ਚੀਜ਼ ਦੇ ਉੱਤੇ ਬੋਲਣ ਦਾ।
ਜਿਹੜੇ ਬੋਲਦੇ ਵੀ ਨੇ, ਉਹਨਾਂ ਨੇ ਵੀ ਅੱਗਿਓਂ ਪਿੱਛੋਂ ਪੜ੍ਹ ਕੇ ਸੁਣ ਕੇ ਹੀ ਉਹ ਗੱਲਾਂ ਕਰਦੇ ਨੇ। ਸੋ ਦੇਖੋ, ਜੇ ਆਪਾਂ ਕਿਸੇ ਚੀਜ਼ ਨੂੰ ਮਾੜਾ ਕਹਿੰਦੇ ਹਾਂ, ਉਹ ਤਾਂ ਆਪਾਂ ਪਾਪਾਂ ਦੇ ਭਾਗੀ ਉਸੇ ਟਾਈਮ ਹੋ ਗਏ। ਜੇ ਆਪਾਂ ਕਿਸੇ ਚੀਜ਼ ਨੂੰ ਮਾੜਾ ਕਹਿੰਦੇ ਹਾਂ, ਉਹਦੇ ਨਾਲੋਂ ਬੈਟਰ ਆ ਜੇ ਤੁਸੀਂ ਚੰਗਾ ਨਹੀਂ ਕਹਿਣਾ, ਮਾੜਾ ਵੀ ਨਾ ਕਹੋ, ਚੁੱਪ ਕਰ ਜਾਓ। ਪਰ ਹਾਂ, ਉਸ ਸਮੇਂ ਤੁਸੀਂ ਗੁਰੂ ਸਾਹਿਬ ਨੂੰ ਅਰਦਾਸ ਕਰੋ ਵੀ ਬਾਬਾ ਜੀ ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਸਹੀ ਰਾਹ 'ਤੇ ਪਾਓ, ਤੇ ਬਾਬਾ ਤੁਹਾਨੂੰ ਆਪਣੇ ਆਪ ਰਾਹ ਦਿਖਾਉਂਦਾ। ਜਦੋਂ ਤੁਸੀਂ ਮਿੱਥ ਹੀ ਲੈਂਦੇ ਹੋ ਵੀ ਮੈਂ ਹੀ ਸਮਝਦਾਰ ਹਾਂ ਬਸ, ਵੀ ਮੈਂ ਜੋ ਕਹਤਾ, ਵੀ ਮੈਂ ਤਾਂ ਪੜ੍ਹਿਆ ਸੀਗਾ, ਮੈਂ ਜੋ ਕਹਤਾ ਉਹੀ ਪੱਕਾ, ਫਿਰ ਕੰਮ ਖਰਾਬ ਹੁੰਦਾ। ਉੱਥੇ ਤੁਸੀਂ ਪਾਪਾਂ ਦੇ ਭਾਗੀ ਬਣਦੇ ਹੋ। ਜਿੰਨਾ ਚਿਰ ਤੱਕ ਤੁਹਾਨੂੰ ਤੁਹਾਡੇ ਆਤਮ ਅੰਦਰੋਂ ਤੁਹਾਨੂੰ ਆਤਮ ਗਿਆਨ ਨਹੀਂ ਹੁੰਦਾ, ਪਰਮਾਤਮਾ ਦੀ ਤੁਹਾਡੇ 'ਤੇ ਰਹਿਮਤ ਨਹੀਂ ਹੁੰਦੀ, ਓਨਾ ਚਿਰ ਤੱਕ ਆਪਾਂ ਗੱਲ ਨਹੀਂ ਕਰ ਸਕਦੇ ਕਿਸੇ ਵੀ ਟੌਪਿਕ ਦੇ ਉੱਤੇ। ਠੱਪਾ ਲਾ ਕੇ ਗੱਲ ਨਹੀਂ ਕਰ ਸਕਦੇ ਵੀ ਜਿਹੜਾ ਕੁਛ ਕਹਿਤਾ ਤਾਂ ਪੱਕਾ ਹੀ ਆ ਉਹ। ਨਹੀਂ। ਮਸਕੀਨ ਜੀ ਹੋ ਗਏ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹੋ ਗਏ, ਹੋਰ ਇੱਦਾਂ ਦੇ ਬਹੁਤ ਸਾਰੇ ਮਹਾਂਪੁਰਸ਼ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਿੱਖੀ ਦੀ ਸੇਵਾ ਕਰਦਿਆਂ ਲੰਘਾਤੀ ਸੰਗਤ ਦੇ ਵਿੱਚ, ਬਾਣੀ ਪੜ੍ਹਦਿਆਂ ਦੇ। ਇੱਦਾਂ ਦੇ ਆਪਣੇ ਬਹੁਤ ਫਿਲੋਸਫਰ ਜਾਂ ਕਹਿ ਲਓ ਵੀ ਬੁੱਧੀਜੀਵੀ ਜਿਨ੍ਹਾਂ ਨੇ ਸਿੱਖ ਧਰਮ ਨੂੰ ਕਿਤਾਬਾਂ ਵੀ ਦਿੱਤੀਆਂ, ਬੜਾ ਕੁਛ ਉਹਨਾਂ ਨੇ ਸਿੱਖ ਧਰਮ ਵਾਸਤੇ, ਪ੍ਰਚਾਰ ਵਾਸਤੇ ਜਾਂ ਉੱਦਾਂ ਕੀਤਾ। ਅਤੇ ਉਹ ਬੰਦੇ ਵੀ ਜਦੋਂ ਕਈ ਵਾਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਦੀ ਗੱਲ ਕਰਦੇ ਨੇ ਅਤੇ ਆਪਾਂ ਫਿਰ ਵੀ ਉਹਨਾਂ ਦੇ ਉਲਟ ਜਾ ਕੇ ਖੜ੍ਹਦੇ ਹਾਂ, ਤਾਂ ਮੈਨੂੰ ਲੱਗਦਾ ਵੀ ਉੱਥੇ ਆਪਾਂ ਆਪਣੇ ਆਪ ਨੂੰ ਨਾ ਆਪਣੀ ਈਗੋ ਸੈਟਿਸਫਾਈ ਕਰਨ ਵਾਸਤੇ ਆਪਾਂ ਉਹ ਚੀਜ਼ਾਂ ਕਰਦੇ ਹਾਂ। ਉੱਥੇ ਆਪਾਂ ਨੂੰ ਬਾਣੀ ਦੇ ਨਾਲ, ਗੁਰੂ ਦੇ ਨਾਲ ਜਾਂ ਹੋਰ ਕਿਸੇ ਚੀਜ਼ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ। ਉੱਥੇ ਸਿਰਫ ਅਸੀਂ ਸਾਡੀ ਈਗੋ ਰੱਖਦੇ ਹਾਂ ਵੀ ਮੈਨੂੰ ਪਤਾ, ਮੈਂ ਕਹਿ ਤਾ ਤਾਂ ਸਹੀ ਆ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹ ਚੀਜ਼ਾਂ ਬੰਦ ਕਰੋ। ਗੁਰੂ ਸਾਹਿਬ ਨੇ ਬਹੁਤ ਕੁਛ ਦਿੱਤਾ ਖਾਲਸੇ ਨੂੰ, ਆਪਦੇ ਬੱਚਿਆਂ ਨੂੰ, ਬੜਾ ਕੁਛ ਆ ਆਪਣੇ ਕੋਲੇ। ਹਾਂ, ਉਹ ਗੱਲ ਵੱਖਰੀ ਆ ਵੀ ਆਪਾਂ ਹੋਰ ਤਰੀਕੇ ਦੇ ਨਾਲ ਵੀ ਇਹਨਾਂ ਚੀਜ਼ਾਂ ਨੂੰ ਜਾਣਦੇ ਹਾਂ, ਪਰ ਜੇ ਆਪਾਂ ਅੱਜ ਦੇ ਯੁੱਗ ਦੇ ਨਾਲ, ਅੱਜ ਦੇ ਮਾਡਰਨ ਦੇ ਯੁੱਗ ਦੇ ਹਿਸਾਬ ਨਾਲ ਵੀ ਆਪਾਂ ਇਹ ਚੀਜ਼ਾਂ ਨੂੰ ਦੇਖੀਏ ਤਾਂ ਇਹ ਚੀਜ਼ਾਂ ਬਹੁਤ ਅੱਗੇ ਦੀ ਸੋਚ ਦੀਆਂ ਨੇ। ਹੌਲੀ ਹੌਲੀ ਇਹ ਚੀਜ਼ਾਂ ਦਾ ਸਾਨੂੰ ਪਤਾ ਲੱਗਣਾ ਸ਼ੁਰੂ ਹੋਊਗਾ। ਅਤੇ ਗੁਰੂ ਸਾਹਿਬ ਦੇ ਉੱਤੇ, ਖਾਸ ਕਰਕੇ ਗੁਰੂ ਦੇ ਉੱਤੇ ਕਦੇ ਵੀ ਸ਼ੱਕ ਨਹੀਂ ਕਰਨਾ। ਉੱਥੇ ਤਾਂ ਸਿਰਫ ਵਿਸ਼ਵਾਸ ਕਰਨਾ, ਜਿਵੇਂ ਉਹ ਪੰਜ ਪਿਆਰਿਆਂ ਨੇ ਕੀਤਾ ਸੀਗਾ। ਜੇ ਉਹ ਪੰਜ ਪਿਆਰੇ ਨਾ ਉੱਠਦੇ ਤਾਂ ਖੇਡ ਕੋਈ ਹੋਰ ਹੋਣੀ ਸੀ। ਇਹ ਕਲਾ ਉਦੋਂ ਹੀ ਵਰਤਦੀ ਆ ਜਦੋਂ ਅਸੀਂ ਸਾਡੇ ਗੁਰੂ ਦੇ ਉੱਤੇ ਵਿਸ਼ਵਾਸ ਕਰਦੇ ਹਾਂ। ਇੱਕ ਭਾਈ ਸਾਹਿਬ ਦੀ ਮੈਂ ਗੱਲ ਸੁਣਦਾ ਸੀਗਾ, ਉਹ ਕਹਿੰਦੇ ਸੀਗੇ ਵੀ ਕਈ ਵਾਰ ਬੰਦੇ ਕਹਿ ਦਿੰਦੇ ਆ ਵੀ ਤੁਸੀਂ ਅੰਨ੍ਹਾ ਵਿਸ਼ਵਾਸ ਕਰਦੇ ਹੋ। ਕਹਿੰਦਾ ਮੈਂ ਕਿਹਾ ਵੀ ਅਸੀਂ ਅੰਨ੍ਹਾ ਵਿਸ਼ਵਾਸ ਕਰਦੇ ਹਾਂ, ਸਾਡਾ ਵਿਸ਼ਵਾਸ ਅੰਨ੍ਹਾ ਹੋ ਸਕਦਾ, ਪਰ ਜਿਹਦੇ 'ਤੇ ਅਸੀਂ ਵਿਸ਼ਵਾਸ ਕਰਦੇ ਹਾਂ ਉਹ ਗੁਰੂ ਅੰਨ੍ਹਾ ਨਹੀਂ ਹੈਗਾ। ਉਹ ਗੁਰੂ ਪੂਰੀ ਦੁਨੀਆ ਨੂੰ ਰਚਣ ਵਾਲਾ।
ਸੋ ਬਹਿਸ ਨਹੀਂ ਕਰੀਦੀ ਹੁੰਦੀ, ਰੱਬ ਦਾ ਨਾਂ ਲੈਣਾ ਸ਼ੁਰੂ ਕਰੋ। ਸਾਰੀ ਬਾਣੀ ਜਿੰਨੀ ਵੀ ਲਿਖੀ ਹੋਈ ਆ, ਪੂਰੀ ਤਾਕਤ ਆ ਉਹਦੇ ਵਿੱਚ। ਹਾਂ, ਆਪਣੇ ਸਰੀਰ ਦੀ ਇੱਕ ਐਨਰਜੀ ਹੁੰਦੀ ਆ, ਉਹਦਾ ਲੈਵਲ ਹੁੰਦਾ, ਉਹ ਲੈਵਲ ਦੇ ਹਿਸਾਬ ਦੇ ਨਾਲ ਆਪਾਂ ਨੂੰ ਕਈ ਵਾਰੀ ਕੋਈ ਤੁਕ ਹੁੰਦੀ ਆ ਜਿਹੜੀ ਉਹ ਆਪਣੇ ਲੈਵਲ ਨਾਲ ਮੈਚ ਕਰ ਜਾਂਦੀ ਆ, ਕਈ ਵਾਰੀ ਕਿਹੜੀ ਤੁਕ ਹੁੰਦੀ ਆ ਉਹ ਆਪਣੇ ਲੈਵਲ ਨਾਲ ਮੈਚ ਕਰ ਜਾਂਦੀ ਆ। ਇਹ ਚੀਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ। ਰੱਬ ਦਾ ਨਾਮ ਲੈਣਾ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਕਲਯੁੱਗ ਆ ਤੇ ਸਮਾਂ ਬਹੁਤ ਤੇਜ਼ੀ ਨਾਲ ਬਦਲ ਰਿਹਾ। ਮੌਸਮ ਵੀ ਆਪਾਂ ਦੇਖਿਆ ਰੋਜ਼ ਕੁਛ ਨਾ ਕੁਛ ਹੋਇਆ ਰਹਿੰਦਾ। ਗੁਰੂ ਦੀ ਸ਼ਰਨ ਦੇ ਵਿੱਚ ਰੱਬ ਦਾ ਨਾਮ ਲੈਣਾ ਸ਼ੁਰੂ ਕਰੋ, ਜਿੱਦਾਂ ਦੇ ਵੀ ਹੋ, ਜਿਹੇ ਜਿਹੇ ਵੀ ਹੋ, ਸ਼ੁਰੂ ਕਰੋ। ਅੱਗੇ ਫਿਰ ਬਿੱਧ ਬਾਬਾ ਆਪੇ ਬਣਾ ਦਿੰਦਾ। ਧੰਨਵਾਦ।